ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਧੋਤੀ ਟਿੱਕਾ ਤੈਂ ਜਪਮਾਲੀ, ਧਾਨ ਮਲੇਛਾਂ ਖਾਈ। ਅੰਤਰ ਪੂਜਾ ਪੜ੍ਹੇ ਕਤੇਬਾਂ, ਸੰਜਮ ਤੁਰਕਾਂ ਭਾਈ। ਛੋਡੀ ਲੈ ਪਖੰਡਾ, ਨਾਮ ਲਿਆ ਜਾਏ ਤਰੰਦਾ। ਮਹਿਲਾ ਪਹਿਲਾ। ਮਾਣਸ ਖਾਣੇ ਕਰੇ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਤਿਨ ਘਰ ਬ੍ਰਾਹਮਣ ਪੂਰੇ ਨਾਦ, ਓਨਾ ਵੀ ਆਵੇ ਓਈ ਸਾਧ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੇ ਆਹਾਰ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਮੱਥੈ ਟਿੱਕਾ ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਾਸਾਈ। ਨੀਲ ਵਸਤਰ ਪਹਿਰ ਹੋਵੇ ਪਰਵਾਨ, ਮਲੇਛ ਧਾਨ ਲੈ ਪੂਜੇ ਪ੍ਰਾਨ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਂਕੇ ਉੱਪਰ ਕਿਸੈ ਨਾ ਜਾਣਾ। ਦੇ ਕੈ ਚੌਂਕਾ ਕੱਢੀ ਘਾਰ, ਉੱਪਰ ਆਏ ਬੈਠੇ ਕੁੜਿਆਰ। ਮਤ ਫਿਟੈ ਵੇ ਮਤ ਫਿਟੈ, ਇਹ ਅੰਨ ਅਸਾਡਾ ਫਿਟੈ। ਤਨ ਫਿਟੈ ਫੇੜ ਕਰੈਨ, ਮਨ ਜੂਠੈ ਚੁਲੀ ਭਰੈਨ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ। ਪਉੜੀ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇੰਦਾ। ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇੰਦਾ। ਵੱਡੋਂ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੈ ਲਾਇੰਦਾ। ਨਦਰ ਪੱਟੀ ਜੇ ਕਰੇ ਸੁਲਤਾਨਾ ਘਾਹ ਕਰਾਇੰਦਾ। ਦਰ ਮੰਗਣ ਭਿਖ ਨਾ ਪਾਇੰਦਾ, ਦਰ ਮੰਗਣ ਭਿਖ ਨਾ ਪਾਇੰਦਾ। ਪਾਵਨ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਹਨ ਅਤੇ ਨਾਲ ਪੌੜੀ ਵੀ ਉਹਨਾਂ ਦੀ ਰਚੀ ਹੋਈ ਵਾਰ ਦੀ। ਸ਼ਲੋਕ ਮਹਿਲਾ ਪਹਿਲਾ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਸ਼ਲੋਕ, ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਗੁਰੂ ਜੀ ਇਹਨਾਂ ਬ੍ਰਾਹਮਣਾਂ, ਹਿੰਦੂ ਧਰਮ ਦੇ ਆਗੂਆਂ ਪੰਡਤਾਂ ਨੂੰ ਸਮਝਾ ਰਹੇ ਨੇ ਕਿ ਵੀ ਇੱਕ ਪਾਸੇ ਤੁਸੀਂ ਗਊ ਨੂੰ ਮਾਤਾ ਕਰਕੇ ਪੂਜਦੇ ਹੋ, ਤੇ ਦੂਜੇ ਪਾਸੇ ਜੇ ਕਿਤੇ ਦਰਿਆ ਨਦੀ ਪਾਰ ਕਰਾਉਣੀ ਹੋਵੇ ਤੇ ਉਹ ਜਿਹੜਾ ਕਿਸ਼ਤੀਵਾਨ ਗਊ ਤੇ ਬੰਦਿਆਂ ਨੂੰ ਉੱਪਰ ਬਿਠਾ ਕੇ ਪਾਰ ਕਰਦਾ, ਉਹ ਉਸ ਜਿਹੜਾ ਕਿਰਾਇਆ ਲੈਂਦਾ, ਉਹ ਗਊ ਦਾ ਵੀ ਕਰ ਪਰ ਉਹਦਾ ਵੀ ਕਿਰਾਇਆ ਲੈ ਲੈਂਦਾ। ਤੇ ਫਿਰ ਉਹ ਮਾਤਾ ਦਾ ਕਿਰਾਇਆ ਲੈਂਦਾ। ਉਹਨੂੰ ਇਤਨੀ ਵੀ ਮਤਲਬ ਇਹ ਕੋਈ ਧਰਮ ਦੀ ਗੱਲ ਨਹੀਂ, ਸ਼ਰਮ ਦੀ ਗੱਲ ਹੋਈ ਕਿ ਗਊ ਬ੍ਰਾਹਮਣ ਕੋ ਕਰ, ਬ੍ਰਾਹਮਣ ਨੂੰ ਵੀ ਕਰ ਲਾਉਂਦਾ ਤੇ ਗਊ ਨੂੰ ਵੀ ਕਰ। ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨਾ ਜੇ ਉਹਨੂੰ ਕਰ ਲਾਉਂਦੇ, ਉਹਨਾਂ ਤੇ ਕਿਰਾਇਆ ਲੈਂਦੇ ਹੋ, ਤੇ ਫਿਰ ਖਾਲੀ ਗੋਬਰ ਦੇ ਚੁੱਕ ਕੇ ਪੋਚੇ ਫੇਰਨ ਨਾਲ ਗੋਬਰ ਤਰ ਨਾ ਜਾਈ, ਕਿਵੇਂ ਤਰ ਜਾਓਗੇ ਤੁਸੀਂ? ਆਤਮਿਕ ਜੀਵਨ ਤੁਹਾਡਾ ਹੈ ਨਹੀਂ, ਅੰਦਰੋਂ ਤੇ ਲੋਭ ਲਾਲਚ ਇਤਨਾ ਹੈ ਕਿ ਮਾਤਾ ਰੂਪੀ ਗਊ ਦਾ ਤੇ ਬ੍ਰਾਹਮਣ ਜਿਸ ਨੂੰ ਜਗਤ ਦਾ ਗੁਰੂ ਆਖਦੇ, ਇਹਦੇ ਉੱਤੇ ਵੀ ਕਰ ਲਾਉਂਦੇ ਹੋ। ਧੋਤੀ ਟਿੱਕਾ ਤੇ ਜਪਮਾਲੀ, ਧਾਨ ਮਲੇਛਾਂ ਖਾਈ। ਉਂਝ ਦੋ ਦੋ ਧੋਤੀਆਂ, ਇੱਕ ਲੱਕ ਨਾਲ ਤੇ ਇੱਕ ਸਿਰ ਤੇ ਰੱਖਦੇ ਹੋ। ਧੋਤੀ ਟਿੱਕੇ ਲਾਏ ਹੋਏ ਨੇ, ਜਪ ਮਾਲੀਆਂ ਮਾਲਾਂ ਫੜੀਆਂ ਹੋਈਆਂ ਨੇ, ਧਾਨ ਮਲੇਛਾਂ ਖਾਈ। ਪਰ ਦੂਜਿਆਂ ਦੇ ਦਰਬਾਰਾਂ 'ਤੇ ਜਾ ਕੇ ਨੌਕਰੀਆਂ ਕਰਕੇ ਮਲੇਛਾਂ ਮੁਸਲਮਾਨਾਂ ਦੇ ਦਰਬਾਰਾਂ ਵਿੱਚ ਤੇ ਉਹਨਾਂ ਦੀ ਦਿੱਤੀ ਹੋਈ ਧਨ ਦੌਲਤ ਦੀ ਕਮਾਈ ਖਾਂਦੇ ਹੋ। ਅੰਤਰ ਪੂਜਾ ਪੜ੍ਹੇ ਕਤੇਬਾਂ, ਸੰਜਮ ਤੁਰਕਾਂ ਭਾਈ। ਅੰਦਰ ਛੁਪ ਕੇ ਆਪਣੇ ਧਰਮ ਅਨੁਸਾਰ ਪੂਜਾ ਕਰਦੇ ਹੋ ਤਾਂ ਬਾਹਰ ਉਹਨਾਂ ਦੇ ਸਾਹਮਣੇ ਉਹਨਾਂ ਦੀ ਇਸਲਾਮੀ ਕਿਤਾਬਾਂ ਕਤੇਬਾਂ ਪੜ੍ਹਦੇ ਹੋ ਤੇ ਸੰਜਮ ਜਿਹੜੇ ਬਾਹਰ ਦਿਖਾਈ ਦਿੰਦੇ ਨੇ ਉਹ ਵੀ ਤੁਰਕਾਂ ਵਾਲੇ ਕਰਦੇ ਹੋ। ਸੰਜਮ ਤੁਰਕਾਂ ਭਾਈ।
ਭਾਈ, ਇਹ ਤੇ ਪਖੰਡ ਹੋਇਆ ਨਾ, ਅੰਦਰੋਂ ਕੁਛ ਤੇ ਬਾਹਰੋਂ ਕੁਛ। ਇੰਨੀ ਤੁਹਾਡੇ ਜੁਰਤ ਨਹੀਂ, ਇੰਨੀ ਹਿੰਮਤ ਨਹੀਂ ਆਪਣੇ ਅਕੀਦੇ ਅਨੁਸਾਰ ਤੁਸੀਂ ਜੀਵਨ ਜੀ ਸਕੋ। ਛੋੜੀ ਲੈ ਪਖੰਡਾ, ਨਾਮ ਲਿਆ ਜਾਏ ਤਰੰਦਾ। ਭਾਈ, ਇਹ ਪਖੰਡ ਛੱਡ ਦਿਓ ਤੇ ਪਰਮਾਤਮਾ ਦਾ ਨਾਮ ਲੈਣ ਨਾਲ ਹੀ ਤਰਿਆ ਜਾ ਸਕਦਾ। ਨਾਮ ਲਿਆ ਜਾਏ ਤਰੰਦਾ, ਤਾਂ ਤੂੰ ਤਰ ਸਕਦਾ ਹੈ ਭਵ ਸਾਗਰ ਤੋਂ, ਨਹੀਂ ਤੇ ਇਹ ਮੋਹ ਵਿਕਾਰਾਂ ਤੋਂ ਮੁਕਤ ਨਹੀਂ ਹੋ ਸਕੇਗਾ, ਹਉਮੈ ਤੋਂ ਮੁਕਤ ਨਹੀਂ ਹੋ ਸਕੇਗਾ। ਅੱਜ ਬਹੁਤ ਸਾਰੇ ਸਾਡੇ ਸਿੱਖ ਪ੍ਰਚਾਰਕਾਂ ਦਾ ਵੀ ਇਹੋ ਹੀ ਹਾਲ ਹੈ, ਸਿੱਖ ਆਗੂਆਂ ਦਾ ਇਹੋ ਹਾਲ ਹੈ ਕਿ ਉਹ ਦੂਜੇ ਲੋਕਾਂ ਦੀਆਂ ਬੋਲੀਆਂ ਬੋਲਦੇ ਨੇ, ਦੂਜੇ ਲੋਕਾਂ ਦੇ ਕਹਿਣ ਅਨੁਸਾਰ, ਉਹਨਾਂ ਦੇ ਬਣਾਏ ਪ੍ਰੋਗਰਾਮਾਂ ਅਨੁਸਾਰ ਆਪਣੇ ਧਰਮ ਦੇ ਕਾਰਜ ਉਲੀਕਦੇ ਨੇ। ਤੋ ਆਪਣੇ ਧਰਮ ਵਿੱਚ ਜਿਹੜੇ ਸੁਧਾਰਾਂ ਦੀ ਲੋੜ ਹੈ, ਉਹ ਕਰਨ ਨੂੰ ਤਿਆਰ ਨਹੀਂ ਹਨ। ਉਹ ਹੋਰਨਾਂ ਦੀ ਬੋਲੀ ਜਿਹੜੀ ਬੋਲਦੇ ਹਨ। ਅਗਲਾ ਸ਼ਲੋਕ ਵੀ ਗੁਰੂ ਨਾਨਕ ਸਾਹਿਬ ਜੀ ਦਾ, ਮਹਿਲਾ ਪਹਿਲਾ। ਮਾਣਸ ਖਾਣੇ ਕਰੇ ਨਿਵਾਜ। ਇੱਥੇ ਧਰਮੀ ਲੋਕਾਂ ਦੀ ਹਾਲਤ ਹੈ ਕਿ ਜਿਹੜੇ ਮਾਨੋ ਬੰਦਿਆਂ ਨੂੰ ਖਾਣ ਵਾਲੇ, ਬੰਦਿਆਂ ਦੀ ਕਿਰਤ ਕਮਾਈ ਖਾਣ ਵਾਲੇ ਇਸਲਾਮੀ ਲੋਕ, ਉਹ ਨਮਾਜ਼ਾਂ ਪੜ੍ਹਦੇ ਨੇ, ਉਹਨਾਂ ਦੇ ਮੌਲਵੀ, ਉਹਨਾਂ ਦੇ ਮੁਸਲਮਾਨਾਂ ਦੇ ਆਗੂ। ਮਾਣਸ ਖਾਣੇ, ਬੰਦਿਆਂ ਨੂੰ ਖਾਣ ਵਾਲੇ, ਕਰੇ ਨਿਵਾਜ, ਭਾਵ ਬੰਦਿਆਂ ਦਾ ਲਹੂ ਚੂਸਣ ਵਾਲੇ, ਮਾਨੋ ਇਨਸਾਨ ਨੂੰ ਹੀ ਖਾਣ ਵਾਲੇ ਕੰਮ ਕਰਦੇ ਨੇ। ਛੁਰੀ ਵਗਾਇਨ ਤਿਨ ਗਲ ਤਾਗ, ਤੇ ਜਿਨ੍ਹਾਂ ਦੇ ਆਪਣੇ ਗਲੇ 'ਚ ਤਾਗ ਪਾਇਆ ਹੋਇਆ, ਭਾਵ ਜਨੇਊ ਪਾਇਆ ਹੋਇਆ ਪਵਿੱਤਰ, ਬਈ ਅਸੀਂ ਗੁਰੂ ਵਾਲੇ ਹਾਂ, ਤੇ ਉਹ ਛੁਰੀ ਵਗਾਇਨ, ਉਹਨਾਂ ਨੇ ਹੱਥ ਛੁਰੀ ਫੜੀ ਹੋਈ ਹੈ ਇਹਨਾਂ ਲੋਕਾਂ ਨੂੰ ਕੋਹਣ ਵਾਸਤੇ। ਤੋ ਐਸੇ ਵੇਦ ਸ਼ਾਸਤਰ, ਐਸੇ ਕਰਮ ਕਾਂਡਾਂ ਵਿੱਚ ਦੁਨੀਆ ਜੁੜੀ ਹੈ ਆਪਣੀ ਕਮਾਈ ਵਾਸਤੇ, ਤੇ ਉਹਨਾਂ ਲੋਕਾਂ ਦੇ ਮਾਨੋ ਕਿ ਉਹਨਾਂ ਕੋਲੋਂ ਗਲਤ ਕਰਮ ਕਰਵਾ ਕੇ, ਕਰਮ ਕਾਂਡ ਕਰਵਾ ਕੇ, ਉਹਨਾਂ ਕੋਲੋਂ ਧਨ ਦੌਲਤ ਲੈ ਕੇ ਉਹਨਾਂ ਉੱਤੇ ਬਾਪ ਛੁਰੀਆਂ ਚਲਾਉਂਦੇ ਨੇ ਮਾਨੋ, ਤੇ ਸੱਚਾ ਮਾਰਗ ਵੀ ਨਹੀਂ ਦੱਸਦੇ। ਤਿਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਲੋਕਾਂ ਦੇ ਘਰਾਂ 'ਚ ਜਾ ਕੇ ਸ਼ੰਖ ਵਜਾਉਂਦੇ ਹੋ, ਨਾਦ ਪੂਰਦੇ ਹੋ। ਉਹਨਾਂ ਵੀ ਆਵੇਂ ਉਹੀ ਸਾਦ, ਤੇ ਤੁਹਾਡੇ ਜਜਮਾਨਾਂ ਸਮੇਤ ਤੁਹਾਨੂੰ ਇਹਨਾਂ ਸਾਰਿਆਂ ਨੂੰ ਉਹ ਇਹਨਾਂ ਗੱਲਾਂ ਦਾ ਸਾਦ ਮੰਨਦੇ ਨੇ, ਸਵਾਦ ਮੰਨਦੇ ਨੇ। ਇਹਨਾਂ ਦੀ ਕੂੜੀ ਰਾਸ ਕੂੜਾ ਵਾਪਾਰ, ਇਹ ਵਾਪਾਰ ਹੀ ਸਾਰਾ ਕੂੜਾ ਹੈ। ਇਹ ਨਾਮ ਦਾ ਵਣਜ ਵਪਾਰ ਨਹੀਂ ਹੈ। ਕੂੜੀ ਰਾਸ, ਰਾਸ ਵੀ ਕੂੜੀ, ਪਿੱਛੇ ਸੌਦਾ ਹੀ ਨਹੀਂ ਹੈ। ਆਤਮਿਕ ਜੀਵਨ ਦੇਣ ਵਾਲੇ ਸੱਚੇ ਉਪਦੇਸ਼ ਹੀ ਨਹੀਂ ਹਨ, ਕਰਮ ਕਾਂਡੀ ਵਿਚਾਰਾਂ ਨੇ ਸਾਰੀਆਂ ਵੇਦਾਂ ਸ਼ਾਸਤਰਾਂ ਦੀਆਂ। ਕੂੜੀ ਰਾਸ ਹੈ ਤੇ ਕੂੜਾ ਹੀ ਅੱਗੇ ਉਹਨਾਂ ਦਾ ਵਪਾਰ ਹੈ। ਕੂੜ ਬੋਲ ਕਰੇ ਆਹਾਰ, ਝੂਠ ਬੋਲ ਬੋਲ ਕੇ ਆਪਣਾ ਆਹਾਰ ਖਾਣ ਪੀਣ ਦਾ ਬੰਦੋਬਸਤ ਕਰਦੇ ਨੇ ਸਾਰਾ ਕਰਮ ਕਾਂਡਾਂ ਵਿੱਚ ਦੁਨੀਆ ਨੂੰ ਉਲਝਾ ਕੇ। ਅੱਜ ਅਸੀਂ ਵੀ ਦੇਖੀਏ, ਇੱਕ ਬੜਾ ਵੱਡਾ ਕਰਮ ਕਾਂਡ ਸਾਡੀ ਕੌਮ ਵਿੱਚ ਫੈਲਿਆ ਹੋਇਆ ਹੈ ਕਿ ਸੰਗਰਾਂਦ, ਸੰਗਰਾਂਦ, ਸੰਗਰਾਂਦ ਦੇ ਨਾਂ ਤੇ ਅਰਦਾਸਾਂ ਕਰੀ ਜਾਂਦੇ ਨੇ। ਪੂਰੇ ਗੁਰੂ ਗ੍ਰੰਥ ਸਾਹਿਬ ਜੀ ਕਿਤੇ ਸੰਗਰਾਂਦ ਲਫ਼ਜ਼ ਨਹੀਂ ਆਇਆ, ਇਸ ਦੀ ਕੋਈ ਮਾਨਤਾ ਨਹੀਂ ਦੱਸੀ ਗਈ। ਸਿੱਖ ਰਹਿਤ ਮਰਿਆਦਾ ਵਿੱਚ ਕਿਤੇ ਸੰਗਰਾਂਦ ਦੀ ਕੋਈ ਮਾਨਤਾ ਨਹੀਂ ਦੱਸੀ ਗਈ। ਫਿਰ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਜਾਣ ਕੇ ਅਰਦਾਸ ਬੇਨਤੀ ਹੈ ਜੀ, ਸੰਗਤਾਂ ਪ੍ਰਸ਼ਾਦ ਕਰਾ ਰਹੀਆਂ ਨੇ ਜੀ। ਇਹ ਪਖੰਡ ਅਸੀਂ ਵੀ ਮਚਾ ਕੇ ਰੱਖਿਆ, ਕਿਉਂਕਿ ਸੰਗਰਾਂਦ ਵਾਲੇ ਦਿਨ ਸੰਗਰਾਂਦ ਦੇ ਨਾਂ ਤੇ ਉਗਰਾਹੀ ਕਰਨ ਘਰ ਘਰ ਭਾਈਆਂ ਨੂੰ ਭੇਜ ਛੱਡਦੇ ਨੇ। ਤੇ ਇਹ ਇੱਕ ਐਸੀ ਅਸੀਂ ਚਲਾਈ ਹੋਈ ਹੈ ਪਖੰਡਬਾਜ਼ੀ, ਜਿਹੜੀ ਕਿ ਇਹ ਸ਼ਲੋਕ ਸਾਡੇ ਤੇ ਵੀ ਢੁਕਦੇ ਨੇ ਸਾਰੇ। ਤੋ ਇਹ ਕੂੜ ਬੋਲ ਕਰੇ ਆਹਾਰ ਵਾਲੀ ਗੱਲ ਹੋਈ, ਸਿਰਫ ਪੈਸਾ ਇਕੱਠਾ ਕਰਨ ਲਈ। ਸ਼ਰਮ ਧਰਮ ਕਾ ਡੇਰਾ ਦੂਰ, ਨਾ ਸ਼ਰਮ ਰਿਹਾ ਤੇ ਨਾ ਧਰਮ ਰਿਹਾ, ਅੰਦਰ ਕੋਈ ਧਰਮ ਦੀ ਗੱਲਾਂ ਨਹੀਂ ਹਨ, ਤੇ ਸ਼ਰਮ ਹਯਾ ਵਾਲੀ ਵੀ ਗੱਲਾਂ ਨਹੀਂ। ਇਸ ਨੂੰ ਸਰਮ ਨਾ ਪੜ੍ਹਿਆ ਕਰੀਏ, ਲਫ਼ਜ਼ ਹੀ ਸ਼ਰਮ ਹੈ। ਤੋ ਸੱਸੇ ਪੈਰ ਬਿੰਦੀ ਉਚਾਰਨ ਕਰਕੇ ਸ਼ਰਮ ਧਰਮ ਕਾ ਡੇਰਾ ਦੂਰ, ਸ਼ਰਮ ਧਰਮ ਦਾ ਡੇਰਾ ਰਿਹਾ ਹੀ ਨਹੀਂ ਇੱਥੇ, ਭਾਵ ਸ਼ਰਮ ਧਰਮ ਉੜ ਪੁੜ ਗਈ ਹੈ।
ਨਾਨਕ ਕੂੜ ਰਹਿਆ ਭਰਪੂਰ, ਹਰ ਪਾਸੇ ਕੂੜ ਹੀ ਕੂੜ ਹੈ। ਜਿੱਧਰ ਦੇਖੋ ਝੂਠ ਦਾ ਹੀ ਪਸਾਰਾ, ਸੱਚ ਕੋਈ ਦ੍ਰਿੜ ਕਰਦਾ ਤੇ ਨਾ ਕਰਵਾਉਂਦਾ। ਮੱਥੈ ਟਿੱਕਾ ਤੇੜ ਧੋਤੀ ਖਖਾਈ। ਮੱਥੇ ਤੇ ਤੁਸੀਂ ਪੰਡਤਾਂ ਲੋਕਾਂ ਨੇ ਟਿੱਕੇ ਲਾਏ ਹੋਏ ਨੇ, ਤੇ ਲੱਕਾਂ ਨਾਲ ਤੇੜ ਧੋਤੀ ਖਖਾਈ, ਉਹ ਧੋਤੀਆਂ ਬੱਧੀਆਂ ਹੋਈਆਂ ਨੇ। ਹੱਥ ਛੁਰੀ ਜਗਤ ਕਸਾਈ, ਹੱਥ ਵੀ ਮਾਨੋ ਛੁਰੀ ਪਕੜੀ ਹੋਈ ਹੈ ਤੇ ਸਾਰੇ ਜਗਤ ਲਈ ਤੁਸੀਂ ਕਸਾਈ ਬਣੇ ਪਏ ਹੋ। ਨੀਲ ਵਸਤਰ ਪਹਿਰ ਹੋਵੇ ਪ੍ਰਵਾਨ। ਮੁਸਲਮਾਨਾਂ ਦੀ ਨਜ਼ਰਾਂ ਵਿੱਚ ਪ੍ਰਵਾਨ ਚੜ੍ਹਨ ਵਾਸਤੇ ਉਹਨਾਂ ਦੇ ਰੰਗ ਦੇ, ਹਰੇ ਰੰਗ ਦੇ ਕੱਪੜੇ, ਨੀਲੇ ਕੱਪੜੇ ਪਹਿਨਦੇ ਹੋ। ਮਲੇਛ ਧਨ ਲੇ ਪੂਜੇ ਪੁਰਾਣ। ਉਹਨਾਂ ਮਲੇਛਾਂ ਦਾ ਧਨ ਲੈ ਕੇ ਉੱਥੇ ਜਾ ਕੇ ਚਾਪਲੂਸੀਆਂ ਕਰਕੇ, ਪੈਸੇ ਵਾਸਤੇ ਕਮਾਈਆਂ ਕਰਕੇ ਤੇ ਪੂਜਦੇ ਹੋ ਆਪਣੇ ਵੇਦ ਪੁਰਾਣ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ। ਆਪ ਮੀਟ ਤੋਂ ਪਰਹੇਜ਼ ਕਰਨਾ ਦੱਸਦੇ ਨੇ, ਪਰ ਉਹਨਾਂ ਦਾ ਕੱਟਿਆ ਹੋਇਆ ਕੁੱਠਾ ਮਾਸ ਜਿਹੜਾ ਉਹ ਖਾ ਲੈਂਦੇ ਨੇ। ਚੌਂਕੇ ਉੱਪਰ ਕਿਸੈ ਨਾ ਜਾਣਾ। ਉਂਝ ਗੋਬਰ ਦੇ ਚੌਕੇ ਫੇਰ ਫੇਰ ਕੇ, ਆਹ ਜੀ ਬੜਾ ਸੁੱਚੇ, ਅਸੀਂ ਚੌਕਾ ਰਸੋਈ ਤਿਆਰ ਕੀਤੀ ਹੈ। ਤੇ ਚੌਂਕੇ ਉੱਪਰ ਕਿਸੈ ਨਾ ਜਾਣਾ, ਕਿਸੇ ਨੂੰ ਚੌਕੇ ਤੇ ਚੜ੍ਹਨ ਨਹੀਂ ਦਿੰਦੇ ਹੋ। ਦੇ ਕੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਚੌਕੇ ਫੇਰ ਕੇ ਬਾਹਰੋਂ ਕਾਰਾਂ ਕੱਢਦੇ ਹੋ ਜੀ, ਅਸੀਂ ਸੁੱਚੀ ਹੋ ਗਏ, ਇਲਾਕਾ ਅੰਦਰਲਾ ਸੁੱਚਾ ਹੋ ਗਿਆ ਸਾਰਾ ਚੌਂਕੇ ਵਾਲਾ। ਤੇ ਉੱਪਰ ਆਏ ਬੈਠੇ ਕੂੜਿਆਰ, ਤੇ ਉੱਪਰ ਆ ਕੇ ਤੁਸੀਂ ਬਹਿ ਜਾਂਦੇ ਹੋ। ਉਹ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਪੰਡਿਤ ਨੂੰ ਵੀ ਕਿਹਾ ਸੀ ਨਾ, ਕੁਬੁੱਧ ਡੂਮਣੀ ਕੁਦਿਆ ਕਸਾਇਣ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜੇ ਚਾਰੇ ਬੈਠੀਆਂ ਨਾਲ। ਇਹ ਕਸਾਇਣ ਤੇ ਚੰਡਾਲ, ਕ੍ਰੋਧ, ਇਹ ਸਾਰੀਆਂ ਬੁਰਾਈਆਂ ਤੇਰੇ ਅੰਦਰ ਹਨ। ਤੇ ਤੂੰ ਚੌਕੇ ਫੇਰ ਕੇ ਆਪ ਵਿੱਚ ਬੈਠਾ ਤੇ ਬਾਹਰੋਂ ਕਾਰਾਂ ਮਾਰੀ ਨੇ, ਬਾਹਰੋਂ ਨਾ ਕੋਈ ਆ ਜਾਏ। ਤੇ ਤੂੰ ਇੱਥੇ ਵੀ ਉਹੀ ਗੱਲ, ਚੌਂਕੇ ਉੱਪਰ ਕਿਸੈ ਨਾ ਜਾਣਾ, ਦੇ ਕੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਆਪ ਕੂੜਿਆਰੇ ਉੱਪਰ ਆ ਕੇ ਬਹਿ ਗਏ। ਮਤ ਭਿੱਟੈ ਵੇ ਮਤ ਭਿੱਟੈ, ਇਹ ਅੰਨ ਅਸਾਡਾ ਫਿੱਟੈ। ਤੇ ਕਿਸੇ ਨੂੰ ਛੂਹਣ ਨਹੀਂ ਦਿੰਦੇ, ਬਾਕੀ ਜਾਤਾਂ ਨੂੰ ਨੀਵੀਆਂ ਸਮਝ ਕੇ, ਵੀ ਮਤ ਕਿਤੇ ਭਿੱਟਾ ਕਰੇ ਕੋਈ ਸਾਡਾ। ਇਹ ਅੰਨ ਸਾਡਾ ਫਿੱਟੈ, ਸਾਡਾ ਅੰਨ ਜਿਹੜਾ ਇਹ ਫਿਟਕਾਰ ਯੋਗ ਹੋ ਜਾਏਗਾ, ਭਿੱਟਾ ਹੋ ਜਾਏਗਾ, ਖਾਣ ਯੋਗ ਨਹੀਂ ਰਹੇਗਾ। ਤਨ ਫਿੱਟੈ ਫੇਟ ਕਰਣ। ਅਸਲੀ ਗੱਲ ਇਹ ਹੈ ਕਿ ਤੁਹਾਡੇ ਤਨ ਹੀ ਭ੍ਰਿਸ਼ਟ ਹੋ ਗਏ ਨੇ, ਜਿਨ੍ਹਾਂ ਵਿੱਚ ਕੋਈ ਧਾਰਮਿਕ ਕਰਮ ਨਹੀਂ ਹੈ, ਤੇ ਫੇਟ ਪਖੰਡ ਕਰੀ ਜਾਂਦੇ, ਫੇਟ ਕਰਨ ਪਖੰਡ ਕਰੀ ਜਾਂਦੇ ਹੋ। ਮਨ ਜੂਠੈ ਚੁਲੀ ਭਰਣ। ਮਨ ਤੁਹਾਡੇ ਜੂਠੇ ਨੇ ਤੇ ਮੂੰਹ ਨਾਲ ਆਪਣੇ ਪਸ਼ੂ ਸੁੱਚੀਆਂ ਚੁੱਲੀਆਂ ਸਮਝ ਕੇ ਪਾਣੀ ਦੀ ਚੁੱਲੀਆਂ ਭਰ ਭਰ ਕੇ ਹੱਥ ਤੇ ਮੂੰਹ ਪਵਿੱਤਰ ਕਰੀ ਜਾਂਦੇ ਹੋ। ਕਹੋ ਨਾਨਕ ਸੱਚ ਧਿਆਈਐ। ਅਸਲੀ ਮਾਰਗ ਇਹ ਹੈ ਕਿ ਗੁਰੂ ਸਾਹਿਬ ਕਹਿੰਦੇ ਨੇ, ਹੇ ਨਾਨਕ ਆਖ ਸੱਚ ਧਿਆਈ, ਸੱਚ ਦਾ ਧਿਆਨ ਕਰੋ, ਉਹ ਸੱਚੇ ਪਰਮਾਤਮਾ ਦਾ ਧਿਆਨ ਕਰੋ, ਉਹਦਾ ਸਿਮਰਨ ਕਰੋ। ਸੁੱਚ ਹੋਵੇ ਤਾਂ ਸੱਚ ਪਾਈਐ। ਇਹ ਸੁੱਚ ਤਾਂ ਹੋਵੇਗੀ ਤੁਹਾਡੀ, ਤੁਹਾਡਾ ਜੀਵਨ ਉੱਚਾ ਸੁੱਚਾ ਤਾਂ ਹੋਵੇਗਾ, ਸੱਚ ਪਾਈਐ, ਜੇ ਉਸ ਸੱਚੇ ਰੱਬ ਨੂੰ ਪ੍ਰਾਪਤ ਕਰ ਲੋਗੇ। ਇਸ ਪੰਕਤੀ ਦਾ ਪਾਠ ਸੁੱਚ ਹੋਵੇ, ਇੱਥੇ ਨਹੀਂ ਰੁਕਣਾ। ਕਈ ਇਸ ਤਰ੍ਹਾਂ ਪਤਾ ਸੁੱਚ ਹੋਵੇ ਤਾਂ ਸੱਚ ਪਾਈਐ, ਇਹ ਗਲਤ ਹੈ। ਸੁੱਚ ਹੋਵੇ, ਕਿਹੜੀ ਸੁੱਚ ਹੋਏਗੀ? ਹਰ ਬਿਨ ਸਭ ਕੁਝ ਮੈਲਾ ਸੰਤੋ, ਤੇ ਸੁੱਚ ਕਾਹਦੀ ਹੋਣੀ ਹੈ? ਸੁੱਚ ਹੋਣੀ ਹੈ ਨਾਮ ਜਪਣ ਨਾਲ। ਹਿਰਦਾ ਪਵਿੱਤਰ ਹੋਏਗਾ ਤੇ ਜੀਉ ਨਿਰਮਲ, ਬਾਹਰੋਂ ਨਿਰਮਲ। ਜੀਉ ਨਿਰਮਲ ਹੋਏਗਾ ਤਾਂ ਬਾਹਰੋਂ ਵੀ ਨਿਰਮਲ ਹੋਵਾਂਗੇ। ਤੇ ਜੇ ਜੀਉ ਮੈਲਾ ਹੈ ਤੇ ਜੀਉ ਪਵਿੱਤਰ ਹੁੰਦਾ ਨਾਮ ਨਾਲ। ਤੇ ਉਹ ਗੁਰੂ ਸਾਹਿਬ ਕਹਿੰਦੇ ਸੁੱਚ ਹੋਵੇ ਤਾਂ, ਸੁੱਚ ਤਾਂ ਹੋਏਗੀ, ਤਾਂ ਤੁਸੀਂ ਪਵਿੱਤਰ ਮੰਨੇ ਜਾਵੋਗੇ। ਸੱਚ ਪਾਈਐ, ਜੇ ਸੱਚ ਦੀ ਪ੍ਰਾਪਤੀ ਕਰ ਲੋਗੇ, ਕਹੋ ਨਾਨਕ ਸੱਚ ਧਿਆਈਐ। ਸੱਚ ਧਿਆਨ ਨਾਲ ਸੱਚ ਦੀ ਪ੍ਰਾਪਤੀ ਹੋਏਗੀ ਤੇ ਫਿਰ ਜੀਵਨ ਜਿਹੜਾ ਹੈ ਪਵਿੱਤਰ ਹੋਏਗਾ। ਇਹ ਨਹਾਉਣ ਧੋਣ ਨਾਲ ਤੇ ਸੁਥਰੇ ਕੱਪੜੇ ਪਹਿਨਣ ਨਾਲ, ਚਾਂਦੀ ਵਰਗੇ ਚਮਕਦੇ, ਇਹਦੇ ਨਾਲ ਕੋਈ ਸੁੱਚਾ ਨਹੀਂ ਮੰਨਿਆ ਜਾਂਦਾ।
ਅੱਗੇ ਪੌੜੀ ਵੀ ਗੁਰੂ ਨਾਨਕ ਸਾਹਿਬ ਜੀ ਦੀ, ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਉਹ ਪਰਮਾਤਮਾ ਨੇ ਤੇ ਜਿਤਨੇ ਜੀਵ ਜੰਤ ਪੈਦਾ ਕੀਤੇ ਨੇ, ਸਾਰੇ ਉਸਦੇ ਆਪਣੇ ਚਿੱਤ ਵਿੱਚ ਨੇ, ਧਿਆਨ ਵਿੱਚ ਨੇ। ਹਰ ਇੱਕ ਨੂੰ ਆਪਣੇ ਧਿਆਨ ਵਿੱਚ ਰੱਖਦਾ, ਸਾਰਿਆਂ ਉੱਤੇ ਉਸਦੀ ਨਿਗਾਹ ਰਹਿੰਦੀ ਹੈ। ਵੇਖ ਨਜ਼ਰੀਂ ਹੇਠ ਚਲਾਇਂਦਾ, ਆਪਣੀ ਨਜ਼ਰ ਹੇਠ ਹੀ ਸਾਰਿਆਂ ਨੂੰ ਦੁਨੀਆਦਾਰੀ ਦੇ ਕੰਮ ਧੰਦੇ ਵਿੱਚ ਲਾ ਕੇ ਰੱਖਿਆ ਹੈ। ਦੁਨੀਆ ਉਹਦੇ ਹੁਕਮ ਵਿੱਚ ਚੱਲਦੀ ਪਈ ਹੈ। ਆਪੇ ਦੇ ਵਡਿਆਈਆਂ, ਉਹ ਵਡਿਆਈਆਂ ਮਾਨ ਸਤਿਕਾਰ ਵਾਲਾ ਜੀਵਨ ਵੀ ਆਪੇ ਦਿੰਦਾ ਹੈ, ਆਪੇ ਹੀ ਕਰਮ ਕਰਾਂਦਾ ਤੇ ਆਪ ਹੀ ਸਾਰੇ ਕੋਲੋਂ ਦੁਨੀਆ ਦੇ ਕੰਮਾਂ ਧੰਦਿਆਂ ਵਿੱਚ ਦੁਨੀਆ ਨੂੰ ਲਗਾ ਕੇ ਰੱਖਿਆ ਹੈ। ਵੱਡੋਂ ਵੱਡਾ ਵੱਡ ਮੇਦਨੀ, ਉਹ ਆਪ ਬਹੁਤ ਵੱਡਾ ਬੇਅੰਤ ਹੈ, ਉਹਦਾ ਕੋਈ ਅੰਤ ਪਾਰਾਵਾਰ ਨਹੀਂ। ਉਹਦੀ ਹਸਤੀ ਕਿਤਨੀ ਵੱਡੀ ਹੈ। ਉਹਦੀ ਪੈਦਾ ਕੀਤੀ ਹੋਈ ਮੇਦਨੀ, ਯਾਨੀ ਇਹ ਸ੍ਰਿਸ਼ਟੀ ਸੰਸਾਰ, ਇਹ ਵੀ ਬਹੁਤ ਵੱਡਾ ਹੈ। ਪਰ ਇਤਨੇ ਖਲ ਜਗਤ ਨੂੰ ਉਹ ਸਿਰੇ ਸਿਰ ਧੰਦਾ ਲਾਇਂਦਾ, ਥਾਂ ਥਾਈਂ ਸਾਰਿਆਂ ਨੂੰ ਕੰਮਾਂ ਧੰਦੇ ਵਿੱਚ ਲਗਾ ਕੇ ਰੱਖਿਆ। ਹਰ ਇੱਕ ਦੇ ਸਿਰ ਤੇ ਕਾਰ ਪਾਈ ਹੋਈ ਹੈ, ਜਿਹੜਾ ਹਰ ਕੋਈ ਜੀਵ ਜੰਤ ਉਹਦੀ ਕਾਰ ਕਰ ਰਿਹਾ ਹੈ। ਨਦਰ ਉਪੱਟੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ। ਨਦਰ ਉਪੱਟੀ, ਜੇ ਕਿਤੇ ਕਿਸੇ ਉੱਪਰ ਐਸੀ ਨਜ਼ਰ ਕਰੇ ਕਿਸੇ ਦੇ ਮਾੜੇ ਕਰਮਾਂ ਤੋਂ ਕਿ ਉਹਦੇ ਉੱਤੇ ਉਹਦੀ ਨਾਰਾਜ਼ਗੀ ਹੋ ਜਾਏ, ਪਰਮਾਤਮਾ ਦੀ ਮਾੜੀ ਨਜ਼ਰ ਪੈ ਜਾਏ, ਤਾਂ ਸੁਲਤਾਨਾਂ ਨੂੰ, ਬਾਦਸ਼ਾਹ ਨੂੰ ਵੀ ਘਾਹ ਖੋਤਣ ਜੋਗਾ ਕਰ ਦਿੰਦਾ ਹੈ। ਘਾਹ ਭੂਸ ਤੋਂ ਵੀ ਹੌਲੇ ਕਰ ਦਿੰਦਾ ਉਹਨਾਂ ਦਾ ਜੀਵਨ। ਤੇ ਦਰ ਮੰਗਣ ਭਿੱਖ ਨਾ ਪਾਇਂਦਾ, ਉਹਨਾਂ ਦੀ ਹਾਲਤ ਇਹ ਹੋ ਜਾਂਦੀ ਹੈ ਕਿ ਦਰ ਦਰ ਮੰਗਤੇ ਫਿਰਨ, ਪਰ ਕੋਈ ਇਹਨਾਂ ਨੂੰ ਭਿੱਖ ਵੀ ਨਾ ਪਾਵੇ। ਐਸੀ ਅਵਸਥਾ ਵੀ ਉਹ ਕਰ ਸਕਦਾ ਪਰਮਾਤਮਾ, ਇੰਨੀ ਵੱਡੀ ਹਸਤੀ ਹੈ, ਉਹ ਕਿਸੇ ਨੂੰ ਵੀ ਨੱਥ ਪਾ ਸਕਦਾ ਹੈ। ਇੱਥੇ ਨਦਰ ਉਪੱਟੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਪਾਠ ਘਾਹ ਹੈ, ਘਾਉ ਨਹੀਂ ਹੈ। ਲਫ਼ਜ਼ ਹੀ ਘਾਹ ਹੈ, ਲਫ਼ਜ਼ ਹੀ ਵਿਆਹ ਹੈ, ਵਿਆਹੂ ਨਹੀਂ ਹੈ। ਲਫ਼ਜ਼ ਹੀ ਰਾਹ ਹੈ। ਅਸੀਂ ਕਿਸੇ ਤੋਂ ਪੁੱਛਦੇ ਹਾਂ ਵੀ ਇਹ ਰਾਹ ਕਿੱਥੇ ਜਾਂਦਾ ਹੈ, ਇਹ ਤਾਂ ਨਹੀਂ ਪੁੱਛਦੇ ਰਾਹੂ ਕਿੱਥੇ ਜਾਂਦਾ ਹੈ। ਮੈਂ ਫਲਾਣੇ ਦੇ ਵਿਆਹ ਵਿੱਚ ਚੱਲਿਆ, ਐਸਾ ਬੋਲਦੇ ਹਾਂ? ਨਹੀਂ, ਮੈਂ ਫਲਾਣੇ ਦੇ ਵਿਆਹ ਵਿੱਚ ਚੱਲਿਆ। ਵਿਆਹ ਲਫ਼ਜ਼ ਹੈ, ਰਾਹ ਲਫ਼ਜ਼ ਹੈ, ਘਾਹ ਲਫ਼ਜ਼ ਹੈ। ਤੇ ਇਸ ਨੂੰ ਘਾਹ ਬੋਲਣਾ ਹੀ ਠੀਕ ਹੈ, ਇਹ ਘਾਉ ਬੋਲਣਾ ਗਲਤ ਹੈ। ਦਰ ਮੰਗਣ ਭਿੱਖ ਨਾ ਪਾਇਂਦਾ। ਇਹੋ ਜਿਹੇ ਸੁਲਤਾਨਾਂ ਨੂੰ ਜਿਨ੍ਹਾਂ ਉੱਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਨਾ ਹੋਵੇ, ਤੇ ਉਹਨਾਂ ਨੂੰ ਘਾਹ ਖੋਤਣ ਜਿਹਾ ਕਰ ਦਿੰਦਾ ਤੇ ਹੋਰ ਕੋਈ ਭੀਖ ਵੀ ਨਹੀਂ ਪਾਉਂਦਾ ਇਹੋ ਜਿਹੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।